ਜਿਹੜਾ ਜੀਵ ਖਾਹਿਸ਼ਾਂ ਤ੍ਰਿਸ਼ਨਾ ਤੇ ਕਾਬੂ ਨਹੀਂ ਪਾਏਗਾ, ਉਹ ਅੰਦਰ ਨਹੀਂ ਜੁੜੇਗਾ। ਜਿੱਥੇ ਖਾਹਿਸ਼ਾਂ ਤ੍ਰਿਸ਼ਨਾ ਜਿਸ ਭਾਂਡੇ ਵਿੱਚ ਪਈਆਂ, ਉੱਥੇ ਰੂਹਾਨੀਅਤ ਪਏਗੀ ਨਹੀਂ। ਖਾਹਿਸ਼ਾਂ ਤ੍ਰਿਸ਼ਨਾ ਤਾਂ ਸਾਡੇ ਰੂਹਾਨੀਅਤ ਦੇ ਰਸਤੇ 'ਚ ਰੁਕਾਵਟ ਆ। ਜੋ ਚੀਜ਼ ਤੁਹਾਨੂੰ ਚਾਹੀਦੀ, ਮਾਲਕ ਨੇ ਤੁਹਾਨੂੰ ਦੇ ਦੇਣੀ ਆ। ਉਹ ਪਹਿਲਾਂ ਹੀ ਮਾਲਕ ਨੇ ਲਿਖਿਆ ਤੁਹਾਡੇ ਕਰਮਾਂ 'ਚ। ਉਹਨੂੰ ਤੁਸੀਂ ਮੰਗੋ ਚਾਹੇ ਨਾ ਮੰਗੋ। ਤਾਂ ਫਿਰ ਮੰਗਣ ਦੀ ਕੀ ਲੋੜ ਹੈ, ਜਦ ਮਾਲਕ ਨੇ ਦੇ ਹੀ ਦੇਣਾ। ਤੁਹਾਡਾ ਫਰਜ਼ ਹੈ, ਸਾਡਾ ਫਰਜ਼ ਹੈ, ਜੀਵਾਂ ਦਾ ਫਰਜ਼ ਹੈ ਕਿ ਬੰਦਗੀ ਇਬਾਦਤ ਕਰੇ, ਸ਼ਬਦ ਧੁਨ ਨੂੰ ਅੰਦਰੋਂ ਜੋੜੇ। ਜੋ ਸ਼ਬਦ ਧੁਨ ਦੇ ਨਾਲ ਅੰਦਰ ਜੁੜ ਗਿਆ, ਉਹ ਸ਼ਬਦ ਤਾਂ 24 ਘੰਟੇ ਵੱਜਦੀ ਆ। ਉਹ ਕੋਈ ਇਹ ਥੋੜ੍ਹੀ ਹੈ ਕਿ ਦਿਨ ਨੂੰ ਸੁਣਦੀ ਹੈ, ਰਾਤ ਨੂੰ ਸੁਣਾਈ ਨਹੀਂ ਦਿੰਦੀ। ਉਹ 24 ਆਵਰ ਚੱਲਦੀ ਆ। ਰੋਟੀ ਖਾਓ, ਪੀਓ, ਸੰਸਾਰ ਦੇ ਕਾਰ ਵਿਹਾਰ ਜੋ ਮਰਜ਼ੀ ਕਰੀ ਜਾਓ, ਤੁਸੀਂ ਅੰਦਰ ਉਹਦੇ ਵੱਲ ਧਿਆਨ ਕਰਕੇ ਰੱਖੋ, ਤੁਸੀਂ ਸ਼ਬਦ ਨੂੰ ਸੁਣਦੇ ਰਹੋ ਅੰਦਰੋਂ। ਫਿਰ ਜਿੰਨੇ ਤੁਸੀਂ ਸਵਾਸ ਲਓਗੇ, ਤੁਹਾਡੇ ਸਾਰੇ ਸਫਲ ਆ। ਇੱਕ ਇੱਕ ਸਵਾਸ ਜੀਵ ਦਾ ਬੜਾ ਕੀਮਤੀ ਆ। ਅੰਤ ਸਮੇਂ ਮਾਲਕ ਤੋਂ ਇੱਕ ਸਵਾਸ ਮੰਗੋਗੇ, ਨਹੀਂ ਦੇਣਾ ਉਹਨੇ। ਸਵਾਸਾਂ ਤੇ ਜ਼ਿੰਦਗੀ ਖੜ੍ਹੀ ਹੈ ਤੇ ਸਵਾਸਾਂ ਨੂੰ ਵਿਅਰਥ ਨਾ ਜਾਓ। ਇੱਕ ਵਾਰ ਹਿੰਮਤ ਕਰਕੇ ਜਿੱਥੇ ਕਿਤੇ ਤੁਹਾਡੀ ਲਗਨ ਪ੍ਰੀਤ ਲੱਗੀ ਹੈ, ਜਿੱਥੋਂ ਤੁਸੀਂ ਨਾਮ ਸ਼ਬਦ ਲਿਆ ਜਾਂ ਨਹੀਂ ਲਿਆ, ਜਿਨ੍ਹਾਂ ਨਹੀਂ ਨਾਮ ਸ਼ਬਦ ਲਿਆ, ਕਮ ਸੇ ਕਮ ਆਪਣੀਆਂ ਖਾਹਿਸ਼ਾਂ ਤ੍ਰਿਸ਼ਨਾ ਤਾਂ ਮਾਰ ਸਕਦੇ ਆ। ਬਾਣੀ ਦੇ ਮੂਲ ਮੰਤਰ ਦਾ ਜਾਪ ਕਰ ਸਕਦੇ ਹੋ ਤੁਸੀਂ ਬੜੇ।